ਲੁਧਿਆਣਾ 'ਚ ਚੋਣਾਂ ਨੇ ਜੀ, ਜਿਮਨੀ ਚੋਣਾਂ। ਕੇਜਰੀਵਾਲ ਸਾਹਿਬ ਉੱਥੇ ਜਾ ਕੇ ਦਾਅਵਾ ਕਰਦੇ ਨੇ ਕਿ ਪੰਜਾਬ ਖੁਸ਼ਹਾਲ ਕਰਤਾ, ਹਰ ਇੱਕ ਪੰਜਾਬ ਦਾ ਜਿਹੜਾ ਵਸਿੰਦਾ ਹੈ ਉਹ ਖੁਸ਼ਹਾਲ ਆ। ਤੁਸੀਂ ਫੇਰ ਇੱਥੇ ਧਰਨਾ ਲਾਈ ਬੈਠੇ ਹੋ ਇੱਥੇ।
ਬਈ ਜੇ ਕੋਈ ਟੈਂਟ ਵਾਲਾ ਜਾ ਰਿਹਾ ਹੈ, ਉਹਨੂੰ ਵੀ ਕਹਿ ਰਹੇ ਨੇ ਵੀ ਜੇ ਸੜਕ 'ਤੇ ਟੈਂਟ ਕੱਢਿਆ ਨਾ, ਤੇਰੇ ਖਿਲਾਫ ਕਾਰਵਾਈ ਹੋਊਗੀ। ਇਹ ਖੁਸ਼ਹਾਲ ਪੰਜਾਬ ਆ? ਕੌਣ ਖੁਸ਼ਹਾਲ ਪੰਜਾਬ ਇਹਨੂੰ ਮੰਨੇਗਾ? ਕੌਣ ਕਹੇ?
ਕੇਜਰੀਵਾਲ ਸਾਹਿਬ ਕਹਿ ਰਹੇ ਨੇ ਜੀ,
ਉਹ ਕੇਜਰੀਵਾਲ ਨੂੰ ਪੰਜਾਬ ਦੇ ਪਤਾ ਹੀ ਨਹੀਂ ਹੈਗਾ। ਪਰ ਅੱਜ ਕੇਜਰੀਵਾਲ ਦੇ ਪਿੱਛੇ ਲੱਗ ਕੇ ਭਗਵੰਤ ਮਾਨ ਵੀ ਸਭ ਕੁਝ ਭੁੱਲਿਆ ਬੈਠਾ। ਸਾਰੇ ਧਰਮਾਂ ਦੀ ਲੜਾਈ ਲੜਨ ਵਾਲੇ ਬੰਦੇ ਦੀ ਬਹੁਤ ਵੱਡੀ ਲੋੜ ਆ ਉਹਦੀ ਜਾਣ ਦੀ। ਕਿਹਦੇ ਮਨ ਵਿੱਚ ਆਇਆ ਕਿ ਮੈਂ ਉੱਥੇ ਜਾ ਕੇ ਬਹਿ ਜਾ ਏਡੀ ਉੱਚਾ ਤੇ ਸਾਰੇ ਧਰਮਾਂ ਦੇ ਜਿਹੜੇ ਗ੍ਰੰਥ ਨੇ ਉਹਨਾਂ ਦੀ ਮੈਂ ਲੜਾਈ ਲੜਾਂ? ਨਾ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਤਾ, ਉਹ ਖਾਲੀ ਲਿਫਾਫਿਆਂ ਤੇ ਪਰਚੇ ਕਰੀ ਜਾਂਦੇ ਆ। ਜੇ ਕਿਸੇ ਨੂੰ ਖਾਂਦੇ ਨੂੰ ਵੇਖ ਲਿਆ ਉਹਦੇ ਤੇ ਪਰਚਾ, ਜੇ ਕਿਸੇ ਨਾਲ ਲੱਗਦੀ ਇਹਨਾਂ ਦੇ ਕਿਸੇ ਆਗੂ ਦੀ ਉਹਦੇ ਤੇ ਪਰਚਾ, ਬਿਨਾਂ ਵਜ੍ਹਾ ਤੋਂ। ਮੈਂ ਕਿਹਾ ਮੈਨੂੰ ਐ ਲੱਗਦਾ ਵੀ ਜਿਹੜਾ ਸਵੇਰੇ ਉੱਠ ਕੇ ਵੱਡੇ ਵੱਡੇ ਬੋਰਡ ਲੱਗਦੇ ਆ ਨਾ, 50,000 ਅਰੈਸਟ ਕਰ ਲਿਆ, 60,000 ਕਰ ਲਿਆ, ਇਹ ਉਹੀ ਨੇ ਖਾਲੀ ਲਿਫਾਫਿਆਂ ਵਾਲੇ ਬੰਦੇ ਆ ਸਾਰੇ।
ਪਰ ਉਹ ਕਹਿ ਰਹੇ ਨੇ ਕਿ ਸਾਨੂੰ ਲੁਧਿਆਣੇ ਦੀ ਜਿਮਨੀ ਚੋਣ ਜਿਤਾਓ, ਪਹਿਲਾਂ ਜੋ ਕੀਤਾ ਉਹਦੇ ਨਾਲੋਂ ਹੋਰ ਬਿਹਤਰ ਕਰਾਂਗੇ।
ਪਹਿਲਾਂ ਤਾਂ ਡਾਂਗ ਹੀ ਇਹਨਾਂ ਫੇਰੀ, ਇਹਦਾ ਮਤਲਬ ਹੋਰ ਡਾਂਗ ਫੇਰਨਗੇ ਲੋਕਾਂ ਨੂੰ। ਮਾਸਟਰ, ਅਧਿਆਪਕ, ਕਿਸਾਨ, ਜਿੰਨੇ ਟੋਟਲ ਲੋਕ ਨੇ ਸਾਰਿਆਂ ਨੂੰ ਤੇ ਇਹਨਾਂ ਨੇ ਖੂੰਜੇ ਲਾਈ ਰੱਖਿਆ। ਆਪਾਂ ਬੜੇ ਛੋਟੇ ਛੋਟੇ ਬੱਚੇ ਸ਼ਹੀਦ ਹੋਏ, ਡਰਾਈਵਰ ਸ਼ਹੀਦ ਹੋ ਗਿਆ ਨਾਲ ਉਹਨਾਂ ਦੇ ਗੱਡੀ ਵਾਲਾ। ਹਫਤਾ 10 ਦਿਨ ਉੱਥੇ ਬੈਠੇ, ਫਿਰ ਐਲਾਨ ਕਰਤਾ ਵੀ ਸੜਕ ਜਾਮ ਕਰਾਂਗੇ। ਜਿੱਦਣ ਸੜਕ ਜਾਮ ਕਰਨ ਦਾ ਐਲਾਨ ਹੁੰਦਾ ਉਸੇ ਦਿਨ ਹੀ ਮੈਸੇਜ ਆ ਜਾਂਦਾ ਪਰਿਵਾਰ ਕੋਲ ਵੀ ਤੁਸੀਂ ਜਾਮ ਨਾ ਕਰੋ, ਸੀਐਮ ਸਾਹਿਬ ਆ ਰਹੇ ਨੇ ਤੁਹਾਡੇ। ਬਹੁਤ ਮਾੜੀ ਸਰਕਾਰ ਦੀ ਕਾਰਗੁਜ਼ਾਰੀ ਹੈ। ਮੈਂ ਕਹਿੰਦਾ ਇਹਦੀ ਜਿੰਨੀ ਨਿੰਦਿਆ ਕੀਤੀ ਹੈ ਉਨੀ ਥੋੜੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ ਸਮਾਣਾ ਵਿੱਚ ਮੌਜੂਦ ਹਾਂ। ਸਮਾਣਾ ਵਿੱਚ ਬੜੇ ਲੰਮੇ ਟਾਈਮ ਤੋਂ ਟਾਵਰ ਮੋਰਚਾ ਜਿਹੜਾ ਚੱਲ ਰਿਹਾ ਹੈ, ਧਾਰਮਿਕ ਗ੍ਰੰਥਾਂ ਦੀ ਕਿਸੇ ਵੀ ਧਰਮ ਦੀ ਬੇਅਦਬੀ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦੀ ਮੰਗ ਆ ਜਿਹੜੀ ਭਾਈ ਗੁਰਜੀਤ ਸਿੰਘ ਵੱਲੋਂ ਕੀਤੀ ਜਾ ਰਹੀ ਆ। 8 ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ। 400 ਫੁੱਟ ਉੱਚੇ ਟਾਵਰ ਤੇ ਭਾਈ ਗੁਰਜੀਤ ਸਿੰਘ ਬੈਠੇ ਨੇ। ਵੱਖ-ਵੱਖ ਧਾਰਮਿਕ ਸ਼ਖਸੀਅਤਾਂ, ਕਿਸਾਨ ਆਗੂ, ਹੋਰ ਸਮਾਜ ਸੇਵੀ ਜਥੇਬੰਦੀਆਂ ਉਹਨਾਂ ਦੀ ਸਪੋਰਟ ਵਿੱਚ ਇੱਥੇ ਪਹੁੰਚ ਰਹੀਆਂ ਨੇ। ਕਿਸਾਨ ਆਗੂ ਬੂਟਾ ਸਿੰਘ ਸਾਦੀਪੁਰ ਇੱਥੇ ਪਹੁੰਚੇ ਨੇ। ਸਾਦੀਪੁਰ ਕਿਸਾਨ ਯੂਨੀਅਨ ਤੋਂ ਗੱਲਬਾਤ ਕਰਦੇ ਹਾਂ। ਬੂਟਾ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਬੂਟਾ ਸਿੰਘ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ, ਲੁਧਿਆਣਾ 'ਚ ਚੋਣਾਂ ਨੇ ਜੀ, ਜਿਮਨੀ ਚੋਣਾਂ। ਕੇਜਰੀਵਾਲ ਸਾਹਿਬ ਉੱਥੇ ਜਾ ਕੇ ਦਾਅਵਾ ਕਰਦੇ ਨੇ ਕਿ ਪੰਜਾਬ ਖੁਸ਼ਹਾਲ ਕਰਤਾ, ਹਰ ਇੱਕ ਪੰਜਾਬ ਦਾ ਜਿਹੜਾ ਵਸਿੰਦਾ ਹੈ ਉਹ ਖੁਸ਼ਹਾਲ ਆ। ਤੁਸੀਂ ਫੇਰ ਇੱਥੇ ਧਰਨਾ ਲਾਈ ਬੈਠੇ ਹੋ, ਇੱਥੇ ਸਟੇਜ ਤੇ ਬੋਲ ਕੇ ਆਏ ਹੋ ਕਿ ਰੋਡ ਤੇ ਧਰਨਾ ਲਗਾਓ, ਤੁਸੀਂ ਕਿਉਂ ਧਰਨੇ ਲਗਾ ਰਹੇ ਹੋ ਜੀ?
ਵੇਖੋ ਸਿੰਘ ਸਾਹਿਬ, ਅਜੇ ਪਿਛਲੇ ਦਿਨੀ ਆਪਾਂ ਜਿਹੜੇ ਛੋਟੇ ਛੋਟੇ ਬੱਚੇ ਸ਼ਹੀਦ ਹੋਏ, ਡਰਾਈਵਰ ਸ਼ਹੀਦ ਹੋ ਗਿਆ ਨਾਲ ਉਹਨਾਂ ਦੇ ਗੱਡੀ ਵਾਲਾ, ਉਹਦੇ ਸਬੰਧ ਵਿੱਚ ਪਹਿਲਾਂ ਤਾਂ ਇੱਥੇ ਨੇੜੇ ਹੀ ਆ ਮੰਦਿਰ ਦੇ ਉੱਤੇ ਉਹਨਾਂ ਪਰਿਵਾਰਾਂ ਨੇ ਧਰਨਾ ਲਾਇਆ, ਉਹਦੇ 'ਚ ਵੀ ਲੋਕਾਂ ਸਾਰਿਆਂ ਨੇ ਸਹਿਯੋਗ ਦਿੱਤਾ। ਅਸੀਂ ਵੀ ਆ ਕੇ ਗਏ ਉੱਥੇ ਔਰ ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਜੋ ਕਹੋਗੇ ਤੁਹਾਡੇ ਨਾਲ ਖੜ੍ਹੇ ਹਾਂ, ਤੁਹਾਡੇ ਨਾਲ ਧੱਕਾ ਹੋਇਆ ਬਹੁਤ ਜ਼ਿਆਦਾ। ਤੇ ਸਰਕਾਰਾਂ ਸੁੱਤੀਆਂ, ਹਫਤਾ 10 ਦਿਨ ਉੱਥੇ ਬੈਠੇ, ਫਿਰ ਐਲਾਨ ਕਰਤਾ ਵੀ ਸੜਕ ਜਾਮ ਕਰਾਂਗੇ ਆਪਾਂ। ਜਿੱਦਣ ਸੜਕ ਜਾਮ ਕਰਨ ਦਾ ਐਲਾਨ ਹੁੰਦਾ, ਉਸੇ ਦਿਨ ਹੀ ਮੈਸੇਜ ਆ ਜਾਂਦਾ ਪਰਿਵਾਰ ਕੋਲ ਵੀ ਤੁਸੀਂ ਜਾਮ ਨਾ ਕਰੋ, ਸੀਐਮ ਸਾਹਿਬ ਆ ਰਹੇ ਨੇ ਤੁਹਾਡੇ ਕੋਲ। ਉਹਨਾਂ ਕਿਹਾ ਵੀ ਅਸੀਂ ਸਾਰੇ ਮੈਸੇਜ ਦੇ ਚੁੱਕੇ ਚਾਰ ਚੁਫੇਰੇ, ਅਸੀਂ ਹੁਣ ਧਰਨਾ ਲਾਵਾਂਗੇ, ਜਦੋਂ ਕੋਈ ਆਉਂਦਾ ਆ ਜਾਏ, ਵੇਖੀ ਜਾਏਗੀ, ਸਾਡੇ ਕੋਲ ਮਹੀਨਾ ਤਾਂ ਪਹੁੰਚਿਆ ਕੋਈ ਨਹੀਂ ਕੋਈ। ਅੱਜ ਅਸੀਂ ਪਿੱਛੇ ਹਟ ਜਾਈਏ, ਕੱਲ ਨੂੰ ਇਹ ਕੱਖ ਵੀ ਨਾ ਕਰਨ, ਲੋਕ ਸਾਡੇ ਨਾਲ ਕਿੱਥੋਂ ਖੜਨਗੇ? ਉਹਨਾਂ ਦੇ ਬਿਲਕੁਲ ਸਹੀ ਫੈਸਲਾ ਸੀਗਾ। ਸੜਕ ਜਾਮ ਹੋ ਗਈ, ਸੜਕ ਤੇ ਬੈਠ ਗਏ, ਇੰਨਾ ਧੱਕਾ ਕੀਤਾ ਗਿਆ ਜੋ ਮੈਨੂੰ ਪਤਾ ਲੱਗਿਆ ਉੱਥੇ ਆਣ ਕੇ ਬਈ ਜੇ ਕੋਈ ਟੈਂਟ ਵਾਲਾ ਜਾ ਰਿਹਾ ਹੈ, ਉਹਨੂੰ ਵੀ ਕਹਿ ਰਹੇ ਨੇ ਵੀ ਜੇ ਸੜਕ 'ਤੇ ਟੈਂਟ ਕੱਢਿਆ ਨਾ, ਤੇਰੇ ਖਿਲਾਫ ਕਾਰਵਾਈ ਹੋਊਗੀ। ਜੇ ਕੋਈ ਪੱਖੇ ਲੈ ਕੇ ਜਾ ਰਿਹਾ ਹੈ, ਕੋਈ ਹੋਰ ਸਮਾਨ ਲੈ ਕੇ ਜਾ ਰਿਹਾ, ਉਹਨਾਂ ਨੂੰ ਵੀ ਮਤਲਬ ਡਰਾਇਆ ਧਮਕਾਇਆ ਉਹਨਾਂ ਦੇ ਕਹਿਣ ਅਨੁਸਾਰ ਪਰਿਵਾਰਾਂ ਦੇ, ਜਿਵੇਂ ਸੁਣਿਆ ਜਾ ਕੇ ਉੱਥੇ। ਇਹ ਖੁਸ਼ਹਾਲ ਪੰਜਾਬ ਆ? ਕੌਣ ਖੁਸ਼ਹਾਲ ਪੰਜਾਬ ਇਹਨੂੰ ਮੰਨੇਗਾ?
ਕੇਜਰੀਵਾਲ ਸਾਹਿਬ ਕਹਿ ਰਹੇ ਨੇ ਜੀ।
ਉਹ ਕੇਜਰੀਵਾਲ ਨੂੰ ਪੰਜਾਬ ਦੇ ਪਤਾ ਹੀ ਨਹੀਂ ਹੈਗਾ। ਕੇਜਰੀਵਾਲ ਨੂੰ ਕੀ ਪਤਾ ਹੈ ਪੰਜਾਬ ਦਾ ਸਿਸਟਮ ਹੈ ਕਿਵੇਂ ਦਾ, ਜਿਹੜਾ ਪੰਜਾਬ ਕਿਹੜੇ ਢੰਗ ਨਾਲ ਚੱਲਦਾ ਹੈ। ਪੰਜਾਬ ਜਿਹੜਾ ਏ, ਇਹਨੂੰ ਕੇਜਰੀਵਾਲ ਨੂੰ 1 ਇੰਚ ਦਾ ਵੀ ਨਹੀਂ ਪਤਾ। ਠੀਕ ਹੈ, ਭਗਵੰਤ ਮਾਨ ਪੰਜਾਬ ਦਾ, ਉਹਨੂੰ ਪਤਾ ਹੋਊਗਾ, ਪਰ ਅੱਜ ਕੇਜਰੀਵਾਲ ਦੇ ਪਿੱਛੇ ਲੱਗ ਕੇ ਭਗਵੰਤ ਮਾਨ ਵੀ ਸਭ ਕੁਝ ਭੁੱਲਿਆ ਬੈਠਾ, ਸਾਰਾ ਕੁਝ ਭੁੱਲ ਗਿਆ। ਭਗਵੰਤ ਮਾਨ ਦਾ ਫਰਜ਼ ਨਹੀਂ ਬਣਦਾ, 8 ਮਹੀਨੇ ਹੋ ਗਏ ਇੱਥੇ ਬੈਠਿਆਂ ਨੇ ਇਹਨਾਂ ਨੂੰ, ਜਿਸ ਦਿਨ ਉਹ ਬੱਚਿਆਂ ਵਾਸਤੇ ਆਏ ਨੇ, ਉਹਨਾਂ ਨੇ ਉਹਨਾਂ ਪਰਿਵਾਰਾਂ ਨਾਲ ਗੱਲ ਕੀਤੀ ਹੈ, ਉਹਨਾਂ ਨੂੰ ਪ੍ਰਸ਼ਾਸਨ ਨੇ ਬਿਲਕੁਲ ਨਹੀਂ ਦੱਸਿਆ ਬਈ ਇੱਥੇ 8 ਮਹੀਨੇ ਤੋਂ ਗੁਰਜੀਤ ਸਿੰਘ ਬੈਠਾ ਜੀ ਟਾਵਰ ਤੇ ਚੜ੍ਹ ਕੇ, ਤੇ ਮੰਗ ਕੀ ਹੈ ਉਹਦੀ? ਆਹੀ ਮੰਗ ਹੈ ਵੀ ਜਿਹੜੇ ਧਰਮ ਗ੍ਰੰਥ ਨੇ ਉਹਨਾਂ ਦੀ ਬੇਅਦਬੀ ਹੁੰਦੀ ਹੈ, ਉਹ ਤਾਂ ਰੁਕੇਗੀ ਜੇਕਰ ਕੋਈ ਸਖਤ ਕਾਨੂੰਨ ਬਣਾਇਆ ਜਾਵੇ। ਇੰਨੀ ਉਹ ਮੰਗ ਹੈ ਉਹਦੀ। ਹੋਰ ਆਪਣੇ ਵਾਸਤੇ ਤਾਂ ਕੁਝ ਮੰਗ ਨਹੀਂ ਰਿਹਾ, ਨਾ ਉਹਨੇ ਆਪਣੇ ਵਾਸਤੇ ਕੁਝ ਮੰਗਿਆ, ਔਰ ਸਾਰੇ ਧਰਮਾਂ ਦੀ ਇਕੱਲਾ ਲੜਾਈ ਲੜ ਰਿਹਾ। ਅੱਜ 44 45 ਡਿਗਰੀ ਤਾਪਮਾਨ ਆ ਯਾਰ, 400 ਫੁੱਟ ਉੱਚਾ ਬੈਠਾ ਹੈ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਸਰਕਾਰਾਂ ਨੂੰ? ਅਸੀਂ ਗੱਲ ਕਰੀਏ, ਕਿੰਨੀ ਕੁ ਵੱਡੀ ਗੱਲ ਆ। ਭਗਵੰਤ ਮਾਨ ਆਏ ਸੀ ਸਮਾਣੇ ਦੇ ਵਿੱਚ, ਉੱਥੋਂ ਬੈਠੇ ਆਪਣੇ ਅਫਸਰਾਂ ਨੂੰ ਭੇਜਦੇ ਵੀ ਜਾਓ ਭਾਈ, ਜਿਵੇਂ ਮਰਜ਼ੀ ਗੱਲ ਕਰਾਓ ਜਾ ਕੇ ਉਹਨਾਂ ਨਾਲ ਸਾਡੀ, ਕਿਵੇਂ ਵੀ ਕਰ ਸਕਦੇ ਨੇ, ਜਿਸ ਢੰਗ ਨਾਲ ਮਰਜ਼ੀ। ਆ ਸਿੰਘ ਬੈਠੇ ਆ, ਕਹਿੰਦੇ ਇਹ ਜਾਂਦੇ ਆ ਉੱਤੇ, ਉਹਨਾਂ ਦਾ ਕੋਈ ਮੈਸੇਜ ਲੈ ਕੇ ਉੱਤੇ ਫੋਨ ਲੈ ਕੇ ਜਾ ਕੇ ਗੱਲ ਕਰਾਉਂਦੇ ਭਗਵੰਤ ਮਾਨ ਨਾਲ, ਤੇ ਭਗਵੰਤ ਮਾਨ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ, ਭਾਈ ਐਂ ਕਰੋ, ਇਸ ਤਰੀਕੇ ਨਾਲ ਬਣਨਾ, ਇਹਨੂੰ ਟਾਈਮ ਲੱਗਣਾ, ਹਫਤਾ ਲੱਗਣਾ, 10 ਦਿਨ ਲੱਗਣਾ, 10 ਮਹੀਨੇ ਲੱਗਣੇ, ਜੋ ਮਰਜ਼ੀ ਕਹਿੰਦਾ, ਇੰਨਾ ਸਮਾਂ ਲੱਗੂਗਾ, ਅਸੀਂ ਇਹਦੀ ਕਮੇਟੀ ਬਣਾਉਣੇ ਆ ਤੇ ਸਾਰੇ ਪਾਸਿਆਂ ਤੋਂ ਸੁਝਾਅ ਲੈ ਕੇ ਕਾਨੂੰਨ ਬਣਾਇਆ ਜਾਊਗਾ।
ਕੋਈ ਗੱਲ ਤਾਂ ਕਰਦੇ ਨਾ ਉਹਦੇ ਨਾਲ, ਪਰ ਤੂੰ ਥੱਲੇ ਉਤਰਿਆ, ਤੇਰੀ ਜਾਨ ਦੀ ਬੜੀ ਲੋੜ ਏ। ਸਾਰੇ ਧਰਮਾਂ ਦੀ ਲੜਾਈ ਲੜਨ ਵਾਲੇ ਬੰਦੇ ਦੀ ਬਹੁਤ ਵੱਡੀ ਲੋੜ ਆ ਉਹਦੀ ਜਾਨ ਦੀ। ਕਿਹਦੇ ਮਨ ਵਿੱਚ ਆਇਆ ਕਿ ਮੈਂ ਉੱਥੇ ਜਾ ਕੇ ਬਹਿ ਜਾ ਏਡੀ ਉੱਚਾ ਤੇ ਸਾਰੇ ਧਰਮਾਂ ਦੇ ਜਿਹੜੇ ਗ੍ਰੰਥ ਨੇ ਉਹਨਾਂ ਦੀ ਮੈਂ ਲੜਾਈ ਲੜਾਂ? ਠੀਕ ਹੈ ਨਾ? ਇਸ ਕਰਕੇ ਇਸ ਇਨਸਾਨ ਦੇ ਜਾਨ ਦੀ ਬੜੀ ਵੱਡੀ ਲੋੜ ਆ, ਇਹਨੂੰ ਬਚਾਉਣਾ ਜ਼ਰੂਰੀ ਹੈ। ਜੇ ਭਗਵੰਤ ਮਾਨ ਦੇ ਅੰਦਰ ਕੋਈ ਮਾਮੂਲੀ ਜਿਹਾ ਵੀ ਕਣ ਹੁੰਦਾ ਅਣਖ ਵਾਲਾ, ਤੇ ਭਾਵੇਂ ਇੱਥੇ ਆਣ ਕੇ ਉਹਨੂੰ ਗੱਲ ਕਰਦਾ ਉੱਤੋਂ, ਉਹਨੂੰ ਆਂਹਦਾ ਵੀ ਵੀਰਾ ਥੱਲੇ ਆ ਜਾ, ਤੇਰੀਆਂ ਮੰਗਾਂ ਮੰਨ ਲਈਆਂ ਸਾਰੀਆਂ।
ਮੰਗਾਂ 'ਚ ਕੋਈ ਕਮੀ ਹੋਊਗੀ ਜੀ, ਕੋਈ ਘਾਟ ਹੋਊਗੀ ਤਾਂ ਨਹੀਂ ਮੰਨੀਆਂ, ਨਹੀਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਜਾਂਦੀ ਹੈ, ਉਹਦੇ ਤੇ ਬਿਆਨ ਦੇ ਦਿੰਦੇ ਨੇ, ਕਾਰਵਾਈ ਕਰਾ ਦਿੰਦੇ ਨੇ ਸੀਐਮ ਸਾਹਿਬ ਤਾਂ।
ਉਹ ਬਿਆਨ ਇਹਨਾਂ ਨੇ ਕੀ ਦੇਣੇ ਜੀ, ਸਾਰੇ ਪੁੱਠੇ ਕੰਮ ਹੋ ਰਹੇ ਨੇ, ਇੱਕ ਵੀ ਸਿੱਧਾ ਕੰਮ ਨਹੀਂ ਹੁੰਦਾ। ਜੇ ਇਹਨਾਂ ਦੀ ਆਪਾਂ ਗੱਲਾਂ ਫੜਨ ਲੱਗੀਏ, ਹੁਣ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਤਾ, ਉਹ ਖਾਲੀ ਲਿਫਾਫਿਆਂ ਦੇ ਪਰਚੇ ਕਰੀ ਜਾਂਦੇ ਆ। ਇਹ ਕੋਈ ਗੱਲ ਕਰਨ ਵਾਲੀ ਸਰਕਾਰ ਦਾ ਇੱਕ ਸਿਸਟਮ ਹੈ? ਜਿਹਦੇ ਕੋਲ ਨਹੀਂ ਫੜਿਆ ਜਾਂਦਾ ਕੁਝ, ਉੱਤੇ ਵੀ ਪਰਚਾ ਕਰ ਦਿੰਦੇ ਨੇ। ਇਹ ਗਲਤ ਗੱਲਾਂ ਨੇ ਬਿਲਕੁਲ। ਸਿਰਫ ਆਪਣਾ ਇੱਕ ਲੋਕਾਂ ਦੇ ਵਿੱਚ ਮੈਸੇਜ ਦਿੰਦੇ ਨੇ। ਮੇਰੀ ਇੱਕ ਦਿਨ ਕਿਸੇ ਅਫਸਰ ਨਾਲ ਗੱਲ ਹੋਈ, ਮੈਂ ਕਿਹਾ ਜੀ ਆਹ ਜੋ ਕੁਝ ਵਾਪਰ ਰਿਹਾ ਪੰਜਾਬ ਦੇ ਵਿੱਚ, ਖਾਲੀ ਲਿਫਾਫਿਆਂ ਦੇ ਪਰਚੇ, ਜੇ ਕਿਸੇ ਨੂੰ ਖਾਂਦੇ ਨੂੰ ਵੇਖ ਲਿਆ ਉਹਦੇ ਤੇ ਪਰਚਾ, ਜੇ ਕਿਸੇ ਨਾਲ ਲੱਗਦੀ ਇਹਨਾਂ ਦੇ ਕਿਸੇ ਆਗੂ ਦੀ ਉਹਦੇ ਤੇ ਪਰਚਾ, ਬਿਨਾਂ ਵਜ੍ਹਾ ਤੋਂ। ਮੈਂ ਕਿਹਾ ਮੈਨੂੰ ਐ ਲੱਗਦਾ ਵੀ ਜਿਹੜਾ ਸਵੇਰੇ ਉੱਠ ਕੇ ਵੱਡੇ ਵੱਡੇ ਬੋਰਡ ਲੱਗਦੇ ਆ ਨਾ, 50,000 ਅਰੈਸਟ ਕਰ ਲਿਆ, 60,000 ਕਰ ਲਿਆ, ਇਹ ਉਹੀ ਨੇ ਖਾਲੀ ਲਿਫਾਫਿਆਂ ਵਾਲੇ ਬੰਦੇ ਆ ਸਾਰੇ, ਮਾਲ ਮੂਲ ਵਾਲਾ ਇੱਕ ਨਹੀਂ ਹੈਗਾ ਇਹਨਾਂ ਵਿੱਚ। ਇਹੋ ਜਿਹਾ ਕੰਮ ਸਰਕਾਰ ਕਰਦੀ ਏ। ਮੈਂ ਆਵਾਂ ਫੇਰ ਇਸੇ ਗੱਲ ਤੇ, ਚਲੋ ਅੱਜ ਇਹ ਗੱਲ ਕਰਨ ਦਾ ਟਾਈਮ ਨਹੀਂ, ਪਰ ਗੱਲ ਇੱਧਰ ਨੂੰ ਘੁੰਮੀ ਤਾਂ ਮੈਂ ਕਹਿਤਾ ਇਹ ਗੱਲ। ਅੱਜ ਇੱਕੋ ਗੱਲ ਦੀ ਲੋੜ ਆ, ਭਗਵੰਤ ਮਾਨ ਇੱਥੋਂ ਹੋ ਕੇ ਚਲਿਆ ਜਾਂਦਾ, ਜੇ ਪ੍ਰੈਸ ਵਿੱਚ ਵੀ ਬਿਆਨ ਦਿੰਦਾ ਤੇ ਫਿਰ ਵੀ ਅਸਰ ਪੈਂਦਾ ਕੋਈ। ਪ੍ਰੈਸ 'ਚ ਹੀ ਕਹਿ ਜਾਂਦਾ ਉਹ ਵੀ ਮੈਂ ਸਾਰੀ ਗੱਲ ਸੁਣ ਲਈ, ਆਪਣੇ ਪ੍ਰਸ਼ਾਸਨ ਤੋਂ ਮੈਂ ਰਿਪੋਰਟ ਲੈ ਲਈ ਹੈ ਤੇ ਮੈਂ ਆਵਾਂ ਜਾਂ ਆਪਣਾ ਮੰਤਰੀ ਘੱਲਾਂ, ਇਸ ਸਿੰਘ ਦੀ ਜਾਨ ਬਚਾਈ ਜਾਊਗੀ। ਤੇ ਇਹ ਜਿਹੜਾ ਗ੍ਰੰਥਾਂ ਦੀ ਲੜਾਈ ਲੜ ਰਿਹਾ ਹੈ, ਸਾਰੇ ਧਰਮਾਂ ਦੀ ਲੜਾਈ ਲੜ ਰਿਹਾ ਹੈ, ਇਹਦੇ ਤੇ ਕਾਨੂੰਨ ਅਸੀਂ ਜਲਦੀ ਬਣਾਵਾਂਗੇ। ਇੰਨਾ ਹੀ ਕਹਿਣਾ ਯਾਰ।
ਬਣਾ ਸਕਦੇ ਨੇ ਜੀ? ਕਿਵੇਂ ਲੱਗਦਾ, ਪੰਜਾਬ ਸਰਕਾਰ ਬਣਾ ਸਕਦੀ ਹੈ?
ਪੰਜਾਬ ਸਰਕਾਰ ਵਾਸਤੇ ਕੁਝ ਵੀ ਔਖਾ ਨਹੀਂ, ਜਿਹੜੀ ਸਰਕਾਰ ਉਹਦੇ ਵਾਸਤੇ ਕੁਝ ਵੀ ਔਖਾ ਨਹੀਂ। ਜੋ ਵੀ ਕਰਨਾ ਪਵੇ ਸਰਕਾਰ ਕਰੇ ਤੇ ਸਾਰਾ ਕੁਝ ਹੋ ਜਾਂਦਾ, ਕੀ ਨਹੀਂ ਹੁੰਦਾ।
ਮੀਟਿੰਗਾਂ ਕਰ ਰਹੇ ਨੇ ਜੀ, ਅਮਨ ਅਰੋੜਾ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਮੀਟਿੰਗਾਂ ਕਰ ਰਹੇ ਨੇ, ਕਹਿੰਦੇ ਪਹਿਲੀ ਮੀਟਿੰਗ ਹੋਈ, ਲੱਗਿਆ ਕਿ ਕਾਨੂੰਨ ਤਾਂ ਬਣਾਉਣਗੇ ਇਹ।
ਬਸ ਆਹੀ ਗੱਲ ਹੈ ਨਾ, ਮੀਟਿੰਗਾਂ 'ਚ ਉਲਝਾ ਲੈਣਾ ਅਗਲਿਆਂ ਨੂੰ, ਕਰਨਾ ਕੁਝ ਨਹੀਂ। ਮੈਂ ਕਹਿੰਦਾ ਵੀ ਜੇ ਕੋਈ ਪਰਸਨਲ ਮੰਗ ਮੰਗਦਾ ਹੋਵੇ ਉਹਦੇ ਉੱਤੇ ਸਰਕਾਰ ਨੂੰ ਕੋਈ ਅੜਿੱਕਾ ਹੋ ਸਕਦਾ ਹੈ, ਪਰ ਜਿਹੜਾ ਮੰਗ ਹੀ ਉਹ ਇਹਨਾਂ ਦੀ ਮੰਗ ਦਾ ਵੀ ਸਾਰੇ ਧਰਮਾਂ ਦੇ ਗ੍ਰੰਥ ਜਿਹੜੇ ਨੇ ਉਹਨਾਂ ਦੀਆਂ ਬੇਅਦਬੀਆਂ ਹੋ ਰਹੀਆਂ ਨੇ ਤੇ ਸਰਕਾਰਾਂ ਕੋਲ ਫੜਿਆ ਕੋਈ ਜਾਂਦਾ ਨਹੀਂ, ਅਜੇ ਤੱਕ ਉੱਦਾਂ ਹੀ ਚੱਲੀ ਜਾਂਦਾ ਕੰਮ। ਤੇ ਜੇ ਸਖਤ ਕਾਨੂੰਨ ਬਣ ਜੇ, ਉਸ ਬੰਦੇ ਦੀ ਬਿਲਕੁਲ ਸਹੀ ਹੈ ਜਿਹੜਾ 400 ਮੀਟਰ ਉੱਚਾ ਬੈਠਾ 400 ਫੁੱਟ ਤੇ, ਵੀ ਜੇ ਇਹ ਹਟਣਗੀਆਂ ਤਾਂ ਜੇਕਰ ਸਖਤ ਕਾਨੂੰਨ ਬਣੇਗਾ ਲੋਕਾਂ ਨੂੰ ਡਰ ਹੋਊਗਾ। ਤੇ ਕਿੱਡੀ ਕੁ ਵੱਡੀ ਗੱਲ ਹੈ ਸਰਕਾਰ ਉਹਦਾ, ਮੇਰੇ ਖਿਆਲ ਦੇ ਮੁਤਾਬਕ ਸਰਕਾਰ ਇੱਕ ਵਿਸ਼ੇਸ਼ ਸੱਦ ਲਵੇ ਵਿਧਾਨ ਸਭਾ ਦਾ ਇਜਲਾਸ।
ਫਿਰ ਸਰਕਾਰ ਕਰਦੀ ਕਿਉਂ ਨਹੀਂ ਜੀ? ਸਰਕਾਰ ਦਾ ਨੁਕਸਾਨ ਕੀ ਹੈ ਇਹਦੇ ਵਿੱਚ?
ਇਹ ਤਾਂ ਹੁਣ ਸਰਕਾਰ ਦੱਸ ਸਕਦੀ ਹੈ ਵੀ ਕਿਉਂ ਨਹੀਂ ਕਰਦੀ।
ਹੂੰ
ਇਹ ਤਾਂ ਫਿਰ ਇਹਦਾ ਮਤਲਬ ਉਹਦੀ ਜਾਨ ਲੈਣ ਵਾਸਤੇ ਬੈਠੇ ਆ, ਹੋਰ ਉੱਥੇ ਕੀ ਹੈ?
ਹੂੰ
ਕਿਉਂ ਨਹੀਂ? 8 ਮਹੀਨੇ ਯਾਰ, ਛੋਟੀ ਜੀ ਗੱਲ ਹੈ, 8 ਮਹੀਨੇ ਹੋ ਗਏ, 8 ਮਹੀਨਿਆਂ ਤੱਕ ਕਿਸੇ ਨੇ ਗੱਲ ਹੀ ਨਹੀਂ ਕਰੀ। ਬਹੁਤ ਮਾੜੀ ਸਰਕਾਰ ਦੀ ਕਾਰਗੁਜ਼ਾਰੀ ਹੈ। ਮੈਂ ਕਹਿੰਦਾ ਦੀ ਜਿੰਨੀ ਨਿੰਦਿਆ ਕੀਤੀ ਹੈ ਉਨੀ ਥੋੜੀ ਹੈ।
ਹੂੰ
ਸਰਕਾਰ ਨੂੰ ਅੱਜ ਵੀ ਤੁਹਾਡੇ ਚੈਨਲ ਦੇ ਜ਼ਰੀਏ ਕਹਿਣਾ ਚਾਹੁੰਦੇ ਆ, ਜੇ ਅੱਜ ਵੀ ਸਰਕਾਰ ਕੋਈ ਸਟੈਂਡ ਲੈ ਜਾਂਦੀ ਹੈ ਵੀ ਅਸੀਂ ਇਹ ਕਾਨੂੰਨ ਬਣਾ ਦਿੰਦੇ ਆ, ਮੇਰੇ ਖਿਆਲ ਦੇ ਮੁਤਾਬਕ ਇਹਦੇ ਚੋਂ ਜ਼ਿਆਦਾ ਨਹੀਂ ਤੇ 50-60% ਲੋਕ ਉਹਨਾਂ ਨੂੰ ਕਹਿਣਗੇ ਉਹਨਾਂ ਨੇ ਚੰਗਾ ਕੰਮ ਚੰਗਾ ਕਰਤਾ, ਲੋਕ ਉਹਨਾਂ ਨੂੰ ਸ਼ਾਬਾਸ਼ ਦੇਣਗੇ।
ਹੂੰ
ਨਹੀਂ ਤਾਂ ਰੋਜ਼ ਤੁਸੀਂ ਸੋਸ਼ਲ ਮੀਡੀਆ ਤੇ ਵੇਖ ਹੀ ਰਹੇ ਹੋ ਹਾਲ ਕੀ ਹੋ ਰਿਹਾ ਸਰਕਾਰ ਦਾ।
ਹੂੰ
ਹਾਲ ਲੋਕ ਕੀ ਕਰ ਰਹੇ ਨੇ? ਹਾਲ ਸਰਕਾਰ ਦਾ ਬਹੁਤ ਮਾੜਾ ਹੈ। ਸਰਕਾਰ ਨੂੰ ਚਾਰ ਚੁਫੇਰੇ ਤੋਂ ਫਟਕਾਰਾਂ ਪੈਣ ਲਈ।
ਪਰ ਉਹ ਕਹਿ ਰਹੇ ਨੇ ਕਿ ਸਾਨੂੰ ਲੁਧਿਆਣੇ ਦੀ ਜਿਮਨੀ ਚੋਣ ਜਿਤਾਓ, ਪਹਿਲਾਂ ਜੋ ਕੀਤਾ ਉਹਦੇ ਨਾਲ ਹੋਰ ਬਿਹਤਰ ਕਰਾਂਗੇ।
ਪਹਿਲਾਂ ਤਾਂ ਡਾਂਗ ਹੀ ਇਹਨਾਂ ਫੇਰੀ ਹੈ, ਇਹਦਾ ਮਤਲਬ ਹੋਰ ਡਾਂਗ ਫੇਰਨਗੇ ਲੋਕਾਂ ਨੂੰ।
ਹੂੰ
ਮਾਸਟਰ, ਅਧਿਆਪਕ, ਕਿਸਾਨ, ਜਿੰਨੇ ਟੋਟਲ ਲੋਕ ਨੇ ਸਾਰਿਆਂ ਨੂੰ ਤੇ ਇਹਨਾਂ ਨੇ ਖੂੰਜੇ ਲਾਈ ਰੱਖਿਆ, ਸਾਰਿਆਂ ਨੇ ਖੂੰਜੇ ਲਾਈ ਰੱਖਿਆ।
ਹੂੰ
ਮੈਂ ਅਗਲੇ ਦਿਨ ਸਾਡੇ ਉੱਥੇ ਏਰੀਏ 'ਚ ਆ ਕੇ ਸੀਐਮ ਸਾਹਿਬ ਉਦਘਾਟਨ ਕਰਨ ਆਏ ਨੇ, ਮੈਂ ਉਹਨਾਂ ਨੂੰ ਕਿਹਾ, ਮੰਗ ਪੱਤਰ ਵੀ ਦਿੱਤਾ ਸੀ, ਮੈਂ ਕਿਹਾ, ਮੈਂ ਸੀਐਮ ਸਾਹਿਬ ਤੁਸੀਂ ਬਹੁਤ ਮਾੜਾ ਕੀਤਾ, 3 ਮਾਰਚ ਤੋਂ ਲੈ ਕੇ 19 ਮਾਰਚ ਤੱਕ ਤੁਸੀਂ ਕਿਸਾਨ ਜਥੇਬੰਦੀਆਂ ਦਾ ਵੱਡਾ ਨੁਕਸਾਨ ਕੀਤਾ, ਬੇਅਦਬੀ ਕੀਤੀ ਉਹਨਾਂ ਦੀ, ਬੇਇੱਜ਼ਤ ਕੀਤਾ ਉਹਨਾਂ ਨੂੰ। 3 ਤਰੀਕ ਨੂੰ ਸੱਦ ਕੇ ਮੈਂ ਤੁਸੀਂ ਜਵਾਕਾਂ ਵਾਂਗੂ ਭੱਜ ਗਏ ਵਿੱਚੋਂ, ਤੇ ਅੱਗੋਂ ਹੱਸ ਕੇ ਕਹਿੰਦਾ ਜੀ ਮੈਂ ਤੁਹਾਡਾ ਲਾਣੇਦਾਰ ਆ ਜੀ, ਕਈ ਵਾਰ ਹੋ ਜਾਂਦਾ ਇਹ ਜਿਹਾ।
ਹੂੰ ਹੂੰ
ਮੈਂ ਕਿਉਂ? ਸੀਐਮ ਦਾ ਅਹੁਦਾ ਵੇਖੋ ਕਿੱਡਾ ਵੱਡਾ, ਸੀਐਮ ਦੀ ਕੁਰਸੀ ਦਾ ਸਤਿਕਾਰ ਕਿੰਨਾ। ਇਹੋ ਜਿਹੀਆਂ ਤਾਂ ਗੱਲਾਂ ਨੇ ਯਾਰ, ਕੀ ਕਰੀਏ ਅਸੀਂ। ਅੱਜ ਵੀ ਤੁਹਾਡੇ ਚੈਨਲ ਦੇ ਜ਼ਰੀਏ ਗੱਲ ਮੈਂ ਕਹਿਣੀ ਚਾਹੁੰਦਾ, ਭਗਵੰਤ ਮਾਨ ਜੀ, ਜੇ ਤੁਸੀਂ ਦੁਬਾਰੇ ਲੋਕਾਂ ਤੋਂ ਵੋਟਾਂ ਲੈਣੀਆਂ ਚਾਹੁੰਦੇ ਹੋ, ਲੋਕਾਂ ਦੇ ਘਰਾਂ ਤੱਕ ਜਾਣਾ ਚਾਹੁੰਦੇ ਹੋ, ਤੇ ਤੁਹਾਨੂੰ ਸਹੀ ਢੰਗ ਨਾਲ ਫੈਸਲੇ ਲੈਣੇ ਪੈਣਗੇ, ਲੋਕਾਂ ਦੇ ਪੱਖੀ ਫੈਸਲੇ ਲੈਣੇ ਪੈਣਗੇ। ਲੋਕ ਤਾਂ ਤੁਹਾਨੂੰ ਪਿੰਡਾਂ 'ਚ ਵੜਨ ਦੇਣਗੇ, ਨਹੀਂ ਤਾਂ ਜਿਹੜੇ ਅੱਜ ਦੀ ਡੇਟ 'ਚ ਹਾਲਾਤ ਨੇ, ਅੱਜ ਦੀ ਡੇਟ 'ਚ ਉਹ ਇਹੋ ਜਿਹੇ ਨੇ ਕਿ ਲੋਕ ਹੋ ਸਕਦਾ ਇਹਨਾਂ ਨੂੰ ਪਿੰਡਾਂ 'ਚ ਵੜਨ ਨਾ ਦੇਣ, ਇਹੋ ਜਿਹੇ ਮਾੜੇ ਹਾਲਾਤ।
ਪਰ ਲੋਕ ਇਕੱਠੇ ਕਿੱਥੇ ਹੋ ਰਹੇ ਨੇ ਜੀ? ਆ ਤੁਸੀਂ ਦੇਖ ਲਓ, ਜਿੰਨਾ ਐਲਾਨ ਕੀਤਾ ਗਿਆ, ਜਿੱਦਾਂ ਦੇ ਮੈਸੇਜ ਦਿੱਤੇ ਗਏ ਨੇ, ਹੁਣ ਤਾਂ ਦੇਖ ਗਈ ਸੰਗਤ, ਅੱਜ ਵਧੀਆ ਸੰਗਤਾਂ ਦੇਖ ਕੇ ਲੱਗ ਰਿਹਾ ਕਿ ਸੰਗਤ ਜਾਗੀ ਆ, ਪਰ 8 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਜੀ, ਉਰੇ ਸੰਗਤ ਕਿਹੜੀ ਆਉਂਦੀ ਸੀ?
ਮੈਂ ਕਹਿ ਕੇ ਆਇਆ ਜੀ ਉੱਥੇ, ਬਿਲਕੁਲ ਮੈਂ ਤਾਂ ਤੁਹਾਡੇ ਸਾਹਮਣੇ ਕਹਿ ਬੋਲ ਕੇ ਆਇਆ ਵੀ ਇਕੱਠਿਆ ਹੋਣਾ ਪਊਗਾ, ਪਿੰਡਾਂ 'ਚ ਆਵਾਜ਼ਾਂ ਦੇਣੀਆਂ ਪੈਣਗੀਆਂ, ਘਰ ਘਰ ਤੱਕ ਆਵਾਜ਼ ਪਹੁੰਚਾਣੀ ਪਊਗੀ, ਤਾਂ ਇਕੱਠ ਹੋਊਗਾ ਇੱਥੇ, ਤਾਂ ਇਕੱਠ ਹੋਵੇਗਾ, ਤਾਂ ਜਿੱਤ ਪ੍ਰਾਪਤ ਹੋਊਗੀ।
ਹੂੰ ਹੂੰ
ਹੁਣ ਅਸੀਂ ਆ ਕੇ ਗਏ ਅਗਲੇ ਦਿਨ ਤੇ ਸਾਨੂੰ ਆ ਪੁਰੀ ਸਾਹਿਬ ਲੈ ਕੇ ਆਏ ਸੀਗੇ, ਮੇਰਾ ਖਿਆਲ ਹੈ 10, ਮੈਂ ਕੀ ਕਹਾਂ।
ਮੇਰੇ ਮਨ 'ਚ ਕਈ ਵਾਰ ਸਵਾਲ ਆਉਂਦਾ ਜੀ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਜਾਂ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਲਈ ਇਹ ਮੋਰਚਾ ਲੱਗਿਆ, ਇਹ ਮੰਗ ਕਰ ਰਹੇ ਆ ਕਿ ਸਖਤ ਕਾਨੂੰਨ ਬਣਨ, ਲੋਕ ਉੱਠ ਨਹੀਂ ਰਹੇ। ਜਦੋਂ ਕਿਸੇ ਦਾ ਨਿੱਜੀ ਮਸਲਾ ਹੁੰਦਾ, ਕਿਸੇ ਦਾ ਪਰਿਵਾਰ ਦਾ ਮਸਲਾ ਹੁੰਦਾ ਜਾਂ ਕਿਸੇ ਦੀ ਰੋਜੀ ਰੋਟੀ ਦਾ ਮਸਲਾ ਹੁੰਦਾ, ਉਦੋਂ ਬੜੇ ਰੋਡਾਂ ਤੇ ਆ ਜਾਂਦੇ ਨੇ। ਕੀ ਗੱਲ, ਗੁਰੂ ਨਾਲੋਂ ਉਹ ਮਸਲੇ ਵੱਡੇ ਹੋ ਗਏ?
ਸਿੰਘ ਸਾਹਿਬ, ਅੱਜ ਕੱਲ ਪਰਸਨਲ ਬੇਸ ਜਿਹੜੇ ਨੇ ਉਹ ਲੋਕਾਂ ਨੇ ਮੁੱਖ ਰੱਖ ਲਏ। ਤੁਹਾਡੇ ਕਹਿਣ ਅਨੁਸਾਰ ਇਹੀ ਹੋ ਸਕਦਾ, ਇਹੀ ਗੱਲ ਆਪਾਂ ਕਹਿ ਸਕਦੇ ਆ, ਪਰ ਨਹੀਂ, ਇਹ ਸਾਰੇ ਗ੍ਰੰਥਾਂ ਦੀ ਲੜਾਈ ਬੰਦਾ ਲੜ ਰਿਹਾ ਏ ਤੇ ਸਾਨੂੰ ਸਾਰੇ ਧਰਮਾਂ ਨੂੰ, ਹਿੰਦੂ, ਮੁਸਲਮ, ਸਿੱਖ, ਈਸਾਈ, ਆਪਾਂ ਤੇ ਗੱਲ ਕਹਿੰਦੇ ਹਿੰਦੂ, ਮੁਸਲਮ, ਸਿੱਖ, ਈਸਾਈ, ਅਸੀਂ ਆ ਸਾਰੇ ਭਾਈ ਭਾਈ, ਹਨਾ? ਤੇ ਇਹਦਾ ਭਾਈ ਭਾਈ ਬਣ ਕੇ ਲੜਾਈ ਲੜਨੀ ਚਾਹੀਦੀ ਹੈ ਸਾਨੂੰ ਤੇ ਸਰਕਾਰ ਨੂੰ ਦੱਸਣਾ ਚਾਹੀਦਾ ਇੱਕ ਮੁੱਠਾ ਇਹ ਕਾਨੂੰਨ ਤੁਹਾਨੂੰ ਬਣਾਉਣੇ ਪੈਣਗੇ, ਜਾਂ ਫਿਰ ਸਰਕਾਰਾਂ ਕਰਾਉਂਦੀਆਂ ਆਪਣੇ, ਫਿਰ ਆਪਾਂ ਇਹ ਕਹਿ ਲਈਏ, ਫਿਰ ਐਂ ਹੋ ਸਕਦਾ ਨਾ, ਜੇ ਸਰਕਾਰ ਡਰਦੀ ਕਾਨੂੰਨ ਨਹੀਂ ਪਾਉਂਦੀ ਤੇ ਫਿਰ ਇਹਦਾ ਮਤਲਬ ਕਿ ਸਰਕਾਰਾਂ ਨੂੰ ਡਰ ਹੈ ਕਿਤੇ ਸਾਡੇ ਬੰਦੇ ਨਾ ਫੜੇ ਜਾਣ, ਐ ਨਾ ਹੋ ਜਾਵੇ। ਸਰਕਾਰਾਂ ਕਈ ਜਗ੍ਹਾ ਤੇ ਇਹੋ ਜਿਹਾ ਕੰਮ ਕਰਾ ਜਾਂਦੀਆਂ ਨੇ, ਦੁਨੀਆ ਨੂੰ ਪਤਾ ਹੀ ਨਹੀਂ ਲੱਗਦਾ ਤੇ ਲੋਕ ਹੋਰ ਪਾਸੇ ਭੱਜੇ ਫਿਰਦੇ, ਕਰਾ ਸਰਕਾਰਾਂ ਜਾਂਦੀਆਂ ਨੇ। ਪਿਛਲੇ ਸਮੇਂ 'ਚ ਵੇਖਿਆ ਤੁਸੀਂ, ਕਦੀ ਉਧਰ ਕਾਂਡ ਹੋ ਗਿਆ, ਕਿਹੜਾ ਹੋਇਆ, ਪੁਲਵਾਮਾ ਹੋ ਗਿਆ, ਕਦੀ ਕੁਛ ਹੋ ਗਿਆ, ਕੁਛ ਹੋ ਗਿਆ, ਕਈ ਗੱਲਾਂ ਹੋ ਗਈਆਂ ਨੇ। ਹੁਣ ਝੋਨੇ 'ਚ ਚੱਲਣ ਡਈ ਹੈ ਬਿਜਾਈ। ਮੈਨੂੰ ਕੱਲ ਇੱਕ ਚੈਨਲ ਤੇ ਹੀ ਉਹਨਾਂ ਨੇ ਪੁੱਛ ਲਿਆ ਵੀ ਕਹਿੰਦੇ ਲੇਬਰ, ਮੈਂ ਲੇਬਰ ਤਾਂ ਸਾਰੀ ਬਿਹਾਰ ਲੈ ਗਿਆ ਇਕੱਠੀ ਕਰਕੇ, ਇੱਥੋਂ ਟ੍ਰੇਨਾਂ ਭਰ ਭਰ ਗਈਆਂ। ਲੈ ਜਿੰਨਾ ਚਿਰ ਉੱਥੇ ਇਲੈਕਸ਼ਨ ਨਹੀਂ ਹੁੰਦੀ ਆਉਣ ਵੀ ਨਹੀਂ ਦਿੰਦੇ। ਇਹ ਸਰਕਾਰਾਂ ਦੀਆਂ ਪਾਲਿਸੀਆਂ ਨੇ, ਅਸੀਂ ਬਿਲਕੁਲ ਨਹੀਂ ਜਾਣ ਸਕਦੇ, ਅਸੀਂ ਲੋਕ ਅਣਜਾਣ ਆ, ਸਰਕਾਰਾਂ ਬੜੀਆਂ ਤੇਜ਼ ਨੇ, ਉਹ ਆਪਣੇ ਢੰਗ ਦੇ ਨਾਲ ਆਪਣੇ ਮਸਲੇ ਹੱਲ ਕਰਦੇ।
ਜੇ ਸਿੰਘ ਸਾਹਿਬ ਹੁਣ ਇੱਥੇ ਮਸਲਾ ਜਲਦੀ ਹੱਲ ਨਹੀਂ ਹੁੰਦਾ, ਫਿਰ ਕਿਸਾਨ ਜਥੇਬੰਦੀਆਂ ਦੇ ਆਗੂ ਹੋ ਤੁਸੀਂ, ਅੱਗੇ ਕਿੱਦਾਂ ਦੇ ਐਲਾਨ ਕੀਤੇ ਜਾਣਗੇ? ਕਿਉਂਕਿ ਮਸਲਾ ਬੜਾ ਗੰਭੀਰ ਹੈ ਜੀ, 8 ਮਹੀਨੇ ਹੋ ਗਏ, ਇੱਕ ਸਿੰਘ 45 ਡਿਗਰੀ ਤਾਪਮਾਨ ਦੇ ਵਿੱਚ ਉੱਪਰ ਬੈਠਾ ਹੈ ਜੀ, ਸਰਦੀਆਂ ਵੀ ਲੰਘ ਗਈਆਂ, ਅੱਗੇ ਕੀ ਐਲਾਨ ਹੋਊਗਾ, ਕਿੱਦਾਂ ਦਾ ਸਹਿਯੋਗ ਹੈ ਜਿਹੜਾ ਦਵੇਂਗੇ?
ਵੇਖੋ, ਅਸੀਂ ਨਾਲ ਖੜੇ ਆ, ਮੈਂ ਹੁਣ ਵੀ ਕਹਿ ਕੇ ਆਇਆ ਔਰ ਕਮੇਟੀ ਕਹਿੰਦੇ ਇਹਨਾਂ ਨੂੰ ਬਣਾਓ, ਕਮੇਟੀ ਬਣਾ ਕੇ ਜੋ ਫੈਸਲਾ ਕਰੋਗੇ ਤੁਹਾਡੇ ਨਾਲ ਡਟ ਕੇ ਖੜੇ ਆ, ਜਿੱਥੇ ਡਿਊਟੀ ਲਾਣਗੇ ਉੱਥੇ ਹੀ ਖੜੇ ਹੋਵਾਂਗੇ। ਔਰ ਜਦੋਂ ਕਹਿਣਗੇ ਦਿਨੇ ਰਾਤ, ਜਦੋਂ ਕਹਿਣਗੇ ਇਹਨਾਂ ਦੇ ਨਾਲ ਹੋਵਾਂਗੇ, ਮੋਢੇ ਨਾਲ ਮੋਢਾ ਲਾ ਕੇ। ਇੱਕ ਗੱਲ ਕਰਦੇ ਆ, ਮੈਂ ਉੱਥੇ ਵੀ ਕਹਿ ਕੇ ਹੁਣ ਵੀ ਕਹਿਣਾ ਵੀ ਜਿੰਨਾ ਚਿਰ ਪਿੰਡਾਂ ਦੇ ਵਿੱਚ ਪ੍ਰਚਾਰ ਵੱਧ ਤੋਂ ਵੱਧ ਨਹੀਂ ਹੁੰਦਾ, ਜਿਵੇਂ ਦਿੱਲੀ ਜਾਣ ਲੱਗਿਆ ਆਪਾਂ ਕੀਤਾ ਸੀ, 26 ਨਵੰਬਰ 2020 ਨੂੰ ਦਿੱਲੀ ਗਏ ਸੀ ਨਾ ਆਪਾਂ, ਉਦੋਂ ਪਿੰਡਾਂ 'ਚ ਪ੍ਰਚਾਰ ਹੋ ਗਿਆ, ਟੋਟਲ ਲੋਕ ਅਵੇਅਰ ਹੋ ਗਏ। ਹੁਣ ਤਾਂ ਸਮਾਣੇ ਵਿੱਚ ਨਹੀਂ ਉੱਠਦੇ। ਜੇ ਆਪਾਂ ਗਿਣ ਲਈਏ ਜਿਹੜੇ ਬੰਦੇ ਬੈਠੇ ਆ ਇੱਥੇ, ਇੱਕ ਮਹੱਲੇ 'ਚੋਂ ਆਏ ਹੋਣਗੇ, ਇਹੋ ਜਿਹੀ ਗੱਲ ਹੀ ਆਪਾਂ ਕਹਿ ਸਕਦੇ ਆ ਨਾ। ਤੇ ਮਹਿਸੂਸ ਹੁੰਦਾ ਗੁਰੂਆਂ ਦੀ ਲੜਾਈ ਲੜੀ ਜਾਂਦੀ ਹੈ, ਗੁਰੂ ਗ੍ਰੰਥ ਸਾਹਿਬ ਦੀ ਲੜਾਈ ਲੜੀ ਜਾਂਦੀ, ਗੀਤਾ ਇਹ ਬਾਈਬਲ ਆ, ਸਾਰਿਆਂ ਧਰਮਾਂ ਦੀ ਲੜਾਈ ਬੰਦਾ ਲੜ ਰਿਹਾ ਬਹਿ ਕੇ ਇੱਕ ਜਣਾ, ਉਹ ਯਾਰ ਉਹਨੇ ਥੋੜਾ ਆਵਾਜ਼ ਮਾਰਨੀ ਹੈ, ਇਹ ਸਾਡਾ ਫਰਜ਼ ਬਣਦਾ ਅਸੀਂ ਆਵਾਜ਼ ਮਾਰੀਏ, ਆਓ ਚੱਲੀਏ ਸਾਰੇ ਰਲ ਕੇ ਲੜੀਏ ਉੱਥੇ, ਆਪਾਂ ਕਾਨੂੰਨ ਬਣਵਾਈਏ, ਇਹ ਗੱਲ ਹੋਣੀ।
ਪਾਠੀ ਸਿੰਘ ਨੇ ਜੀ, ਰਾਗੀ ਸਿੰਘ ਨੇ ਜਾਂ ਫਿਰ ਮੰਦਰਾਂ 'ਚ ਪੁਜਾਰੀ ਨੇ, ਉਹ ਨਹੀਂ ਕਿਤੇ ਦਿਖਾਈ ਦਿੰਦੇ। ਕਿਸੇ ਦੇ ਘਰ ਪ੍ਰੋਗਰਾਮ ਆ, ਉੱਥੇ ਕੋਈ ਪ੍ਰਚਾਰ ਕਰਨ ਲਈ ਬੁਲਾਇਆ ਜਾਂਦਾ ਉਹਨਾਂ ਨੂੰ, ਕੋਈ ਕੀਰਤਨ ਕਰਨ ਲਈ ਬੁਲਾਇਆ ਜਾਂਦਾ, ਉੱਥੇ ਵੀ ਉਹ ਇਹਦਾ ਜ਼ਿਕਰ ਕਰ ਸਕਦੇ ਨੇ ਕਿ ਜੀ ਇਦਾਂ ਮੋਰਚਾ ਲੱਗਿਆ ਵਾ, ਸਭ ਨੂੰ ਜਾਣਾ ਚਾਹੀਦਾ, ਕਿਤੇ ਗੱਲ ਨਹੀਂ ਹੁੰਦੀ। ਜਾਂ ਤੁਹਾਨੂੰ ਕਿਤੇ ਬੁਲਾਇਆ ਜਾਂਦਾ ਕਿਸਾਨ ਆਗੂ ਨੇ, ਤੁਸੀਂ ਵੀ ਕਿਸੇ ਇਕੱਠ 'ਚ ਗੱਲ ਕਰ ਸਕਦੇ ਹੋ, ਕਿਉਂ ਨਹੀਂ ਗੱਲ ਹੁੰਦੀ ਜੀ?
ਵੇਖੋ ਜੀ, ਅਸੀਂ ਜਿੰਨੇ ਜੋਗੇ ਹੈਗੇ ਆ ਗੱਲ ਕਰ ਰਹੇ ਆ, ਹਨਾ। ਕਾਰਨ ਤੁਸੀਂ ਪਾਠੀ ਸਿੰਘਾਂ ਦੀ ਗੱਲ ਕਰਦੇ ਹੋ, ਰਾਗੀ ਸਿੰਘਾਂ ਦੀ ਕਰਦੇ ਹੋ, ਇਹ ਮੈਂ ਕਈ ਜਗ੍ਹਾ ਤੇ ਕਹਿ ਕੇ ਆਇਆ, ਉਹ ਵੀ ਇੱਕ ਸਾਡਾ ਪ੍ਰਚਾਰ ਦਾ ਬਹੁਤ ਵੱਡਾ ਜ਼ਰੀਆ, ਹਨਾ। ਪਰ ਅਸੀਂ ਭੁੱਲ ਗਏ, ਅਸੀਂ ਗ੍ਰੰਥੀ ਸਿੰਘਾਂ ਨੂੰ ਭੁੱਲ ਗਏ, ਅਸੀਂ ਰਾਗੀ ਸਿੰਘਾਂ ਨੂੰ ਭੁੱਲ ਗਏ, ਅਸੀਂ ਢਾਡੀ ਸਿੰਘਾਂ ਨੂੰ ਭੁੱਲ ਗਏ, ਅਸੀਂ ਬਾਬਿਆਂ ਦਾ ਸਤਿਕਾਰ ਕਰਨਾ ਹੀ ਭੁੱਲ ਗਏ, ਜਿੱਥੋਂ ਸਾਨੂੰ ਮਾਰ ਪੈਣ ਡਈ ਆ। ਬਹੁਤ ਵੱਡੀ ਮਾਰ ਪੈਂਦੀ ਵੀ ਸਾਨੂੰ। ਮੈਂ ਇੱਕ ਦਿਨ ਕਿਹਾ ਸੀ ਉੱਥੇ ਜਦੋਂ ਮੋਰਚਾ ਲੱਗਿਆ ਸੀ ਇਹਨਾਂ ਵਾਲਾ, ਉੱਥੇ ਆਪਣੇ ਵਾਲਾ ਸਿੰਘੂ ਤੇ ਖਨੌਰੀ ਵਾਲਾ ਟੂਕਰ ਚੱਲਦਾ ਸੀ, ਲੋਕਾਂ ਨੇ ਇਕੱਠਿਆਂ ਹੋ ਕੇ ਉੱਥੇ ਬਹਿ ਕੇ ਮੈਨੂੰ ਵੀ ਬੁਲਾ ਲਿਆ। ਮੈਂ ਉੱਥੇ ਕਹਿ ਗਿਆ ਉਸ ਦਿਨ ਵੀ ਜਿੰਨਾ ਚਿਰ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਆਪਾਂ ਗੱਲ ਕਰਦੇ ਆਂ, ਬਾਈਬਲ ਦੀ ਕਰਦੇ ਆਂ, ਦੂਜਾ ਗੀਤਾ ਦੀ ਕਰਦੇ ਆਂ, ਸਾਰੇ ਧਰਮਾਂ ਦੀ ਗੱਲ ਆਪਾਂ ਕਰਦੇ ਆਂ, ਹਨਾ, ਜਿੰਨਾ ਚਿਰ ਆਪੋ ਆਪਣੇ ਧਰਮਾਂ ਦੇ ਉਹਨਾਂ ਵਿੱਚ ਸਭ ਤੋਂ ਵੱਡੀ ਗਿਣਤੀ ਜਿਹੜੀ ਉਹ ਗ੍ਰੰਥੀ ਸਿੰਘਾਂ ਦੀ ਹੈ ਗੁਰੂ ਗ੍ਰੰਥ ਸਾਹਿਬ ਦੇ ਨਾਲ, ਹਨਾ। ਜਿੰਨਾ ਚਿਰ ਆਪਾਂ ਉਹਨਾਂ ਦਾ ਸਤਿਕਾਰ ਕਰਨਾ ਨਹੀਂ ਸਿੱਖਦੇ, ਆਪਾਂ ਛੱਡ ਗਏ। ਪੁਰਾਣੇ ਬਜ਼ੁਰਗ ਸਾਡੇ ਕਹਿੰਦੇ ਹੁੰਦੇ ਸੀ ਵੀ ਗੁਰੂ ਘਰ ਦਾ ਵਜ਼ੀਰ ਹੈ ਜਿਹੜਾ, ਉਹਨਾਂ ਨੂੰ ਅਖੰਡ ਪਾਠ ਆਪਾਂ ਧਰਾਉਂਦੇ ਨਾ ਪਿੰਡਾਂ 'ਚ, ਅਖੰਡ ਪਾਠ ਸਾਹਿਬ ਧਰਾਉਣਾ, ਨਵੇਂ ਬਿਸਤਰੇ, ਵਧੀਆ ਖਾਣੇ, ਸਾਰਾ ਕੁਝ ਦੇਣਾ, ਸਤਿਕਾਰ ਪੂਰਾ ਕਰਨਾ ਜਿਵੇਂ ਪ੍ਰਾਹੁਣੇ ਆਏ ਹੁੰਦੇ ਨੇ।
ਸਤਿਕਾਰ ਕਰਨਾ ਜੀ ਪੂਰਾ,
ਤੇ ਅੱਜ ਤੁਸੀਂ ਵੇਖ ਲਓ ਕਰਕੇ, ਅੱਜ ਦਾ ਅਗਲਾ ਜੇ ਮਾੜੀ ਜੀ ਗੱਲ ਨਾ ਸੁਣੇਗਾ ਤਾਂ ਓਏ ਬਾਬਾ ਉਰੇ ਆ। ਅੱਜ ਓਏ ਬਾਬਾ ਕਹਿ ਕੇ ਬੁਲਾਇਆ ਜਾਂਦਾ, ਉਦੋਂ ਜੀ ਬਾਬਾ ਕਰਕੇ ਬੁਲਾਉਂਦੇ ਸੀ। ਜਿੱਦਣ ਆਪਾਂ ਇਸ ਗੱਲ ਤੇ ਕਿ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਸ਼ਾਇਦ ਹੋ ਸਕਦਾ ਸੁਧਾਰ ਹੋਣਾ ਸ਼ੁਰੂ ਹੋ।
ਜੀ ਜੀ, ਧੰਨਵਾਦ ਜੀ ਸਮਾਂ ਦੇਣ ਦੇ ਲਈ। ਹਾਂਜੀ, ਇਹ ਸਨ ਕਿਸਾਨ ਆਗੂ ਬੂਟਾ ਸਿੰਘ ਸਾਦੀਪੁਰ, ਜਿਨ੍ਹਾਂ ਨੇ ਕਿਹਾ ਕਿ ਅਸੀਂ ਇਸ ਸੰਘਰਸ਼ ਦੇ ਵਿੱਚ ਇਸ ਮੋਰਚੇ ਦੇ ਨਾਲ ਆ, ਜੋ ਵੀ ਸਾਨੂੰ ਐਲਾਨ ਕੀਤਾ ਜਾਊਗਾ ਉਸ ਤੇ ਅਸੀਂ ਪੂਰੇ ਖਰੇ ਉਤਰਾਂਗੇ ਅਤੇ ਸਾਥ ਦੇਵਾਂਗੇ। ਕਦੋਂ ਕੋਈ ਵੱਡਾ ਐਲਾਨ ਹੁੰਦਾ ਹੈ, ਕਦੋਂ ਇਹ ਮੰਗਾਂ ਮਨਵਾਉਣ ਦੇ ਲਈ ਸੰਗਤਾਂ ਇਕਮੁੱਠ ਹੁੰਦੀਆਂ ਨੇ, ਇਹ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸਮਾਣਾ।